ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਅਕਸਰ ਕਈ ਤਰ੍ਹਾਂ ਦੇ ਮੇਲੇ ਲੱਗਦੇ ਨੇ, ਸੱਭਿਆਚਾਰਕ ਮੇਲੇ ਲੱਗਦੇ ਨੇ। ਜੇਕਰ ਵਿਦੇਸ਼ਾਂ ਦੀ ਗੱਲ ਕਰੀਏ ਤਾਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਵੀ ਹੁਣ ਅਜਿਹੇ ਕਾਫੀ ਮੇਲੇ ਨੇ ਜਿਹੜੇ ਉਹ ਲੱਗਣੇ ਸ਼ੁਰੂ ਹੋ ਗਏ ਨੇ। ਕਾਫੀ ਲੰਮੇ ਸਮੇਂ ਤੋਂ ਕੈਨੇਡਾ ਦੇ ਵਿੱਚ ਇੱਕ ਮੇਲਾ ਕਾਫੀ ਜ਼ਿਆਦਾ ਫੇਮਸ ਹੈ, ਜਿਸ ਨੂੰ ਗਦਰੀ ਬਾਬਿਆਂ ਦਾ ਮੇਲਾ ਕਿਹਾ ਜਾਂਦਾ ਹੈ। ਸੋ ਅੱਜ ਇੱਥੋਂ ਦੀ ਇੱਕ ਪਾਰਕ ਦੇ ਵਿੱਚ ਇਹ ਮੇਲਾ ਲੱਗ ਰਿਹਾ ਹੈ। ਚੱਲਦੇ ਹਾਂ ਅੱਜ ਦੇ ਇਸ ਬਲੌਗ ਦੇ ਵਿੱਚ ਉਸ ਪਾਰਕ ਦੇ ਵਿੱਚ, beer greek park ਨਾਮ ਹੈ, ਤੇ ਜਾ ਕੇ ਦੇਖਦੇ ਹਾਂ ਵੀ ਕਿਹੜੇ ਕਿਹੜੇ ਕਲਾਕਾਰ ਆਏ ਨੇ, ਕਿਸ ਤਰ੍ਹਾਂ ਦਾ ਰੰਗਮੰਚ ਹੈ ਜਿਹੜਾ ਅੱਜ ਬੰਨ੍ਹਿਆ ਹੋਇਆ ਹੈ। ਲਓ ਜੀ, ਘਰ ਤੋਂ ਆਪਾਂ ਨਿਕਲ ਚੁੱਕੇ ਹਾਂ ਤੇ ਘਰ ਤੋਂ ਨਿਕਲਦੇ ਸਾਰ ਹੀ ਸਭ ਤੋਂ ਪਹਿਲਾਂ ਕੀਤੇ ਬਾਬਾ ਜੀ ਦੇ ਦਰਸ਼ਨ। ਦਰਸ਼ਨ ਕਰਕੇ ਹੋ ਗਏ ਆ ਆਪਾਂ ਸਟਾਪੇਜ ਵੱਲ ਨੂੰ ਤਿਆਰ। ਜਿਹੜਾ ਬਿਲਕੁਲ ਨੇੜੇ ਸਟਾਪ ਹੈ, ਉੱਥੋਂ ਬੱਸ ਚੈੱਕ ਕੀਤੀ ਤਾਂ 15 ਮਿੰਟ ਦਾ ਡਿਲੇ ਸੀ। ਸੋ ਇਸ ਤੋਂ ਬਾਅਦ ਆਪਾਂ ਦੂਸਰੇ ਸਟਾਪੇਜ ਵੱਲ ਨੂੰ ਚੱਲ ਪਏ ਹਾਂ। ਜਲਦੀ ਪਹੁੰਚਾਂਗੇ ਉਸ ਪਾਰਕ ਦੇ ਵਿੱਚ ਤੇ ਕਰਦੇ ਹਾਂ ਫਿਰ ਉੱਥੋਂ ਦੀਆਂ ਤਸਵੀਰਾਂ ਸਾਂਝੀਆਂ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਕਿਸ ਤਰ੍ਹਾਂ ਦਾ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਅਜਿਹੇ ਪ੍ਰੋਗਰਾਮ ਕਿਵੇਂ ਦੇ ਲੱਗਦੇ ਨੇ ਤੁਹਾਨੂੰ। ਜੇ ਵਧੀਆ ਲੱਗਦੇ ਨੇ ਤਾਂ ਅੱਗੇ ਤੋਂ ਆਪਾਂ ਬਣਾਈਏ। ਜੇ ਕੁਝ ਹੋਰ ਦੇਖਣਾ ਚਾਹੁੰਦੇ ਹੋ ਤਾਂ ਉਹ ਵੀ ਦੱਸ ਦਿਓ, ਤਾਂ ਉਹਦੇ ਬਾਰੇ ਵੀ ਵਲੌਗ ਬਣਾ ਕੇ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ। ਲਓ ਜੀ, ਮੇਨ ਪਾਰਕ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ। Beer creek park ਕਿਹਾ ਜਾਂਦਾ ਇਸ ਪਾਰਕ ਨੂੰ ਤੇ ਵੀਕਐਂਡਸ ਹੋਣ ਕਰਕੇ, ਸੈਚਰਡੇ ਸੰਡੇ ਹੋਣ ਕਰਕੇ ਤੇ ਇੱਥੇ ਬਹੁਤ ਜ਼ਿਆਦਾ ਬੱਚੇ, ਉਹਨਾਂ ਦੇ ਪੇਰੈਂਟਸ ਆਉਂਦੇ ਨੇ, ਆ ਕੇ ਆਪਣੀ ਆਪਣੀ ਮਨਪਸੰਦ ਦੀਆਂ ਜਿਹੜੀਆਂ ਖੇਡਾਂ ਨੇ ਉਹ ਖੇਡਦੇ ਨੇ। ਇੱਥੇ ਬਹੁਤ ਜ਼ਿਆਦਾ ਰਸ਼ ਆ ਜਿਹੜਾ ਇਸ ਪਾਰਕ ਦੇ ਵਿੱਚ ਵੀਕਐਂਡ ਦੇ ਉੱਤੇ ਦੇਖਣ ਨੂੰ ਮਿਲਦਾ ਹੈ ਤੇ ਕਾਫੀ ਜ਼ਿਆਦਾ ਰਸ਼ ਅੱਜ ਵੀ ਆਪਣਾ ਲੱਗੇ ਹੋਏ ਨੇ, ਬੱਚੇ ਖੇਡਾਂ ਖੇਡ ਰਹੇ ਨੇ। ਤੇ ਉਸ ਤੋਂ ਬਾਅਦ ਕਈ ਭਰਾ ਨੇ ਜਿਹੜੇ ਬਿਜ਼ਨਸ ਮਾਈਂਡਡ ਨੇ, ਉਹ ਆਪਣੇ ਟੈਂਟ ਲਗਾ ਕੇ ਆਪਣਾ ਬਿਜ਼ਨਸ ਵੀ ਚਲਾਉਂਦੇ ਨੇ। ਤੇ ਇੱਥੇ ਅਫਰੀਕਨ ਲੋਕ ਵੀ ਨੇ ਜਿਹੜੇ ਉਹ ਆਪਣਾ ਆਪਣਾ ਦੁਕਾਨਦਾਰੀ ਚਲਾਉਂਦੇ ਨੇ ਜ਼ਰੂਰ। ਪੰਜਾਬੀ ਭਰਾ ਵੀ ਆਪਣੀਆਂ ਸਟਾਲ ਲਗਾਉਂਦੇ ਨੇ ਤਾਂ ਕਿ ਕੁਛ ਨਾ ਕੁਛ ਉਹਨਾਂ ਦਾ ਇਨਕਮ ਦਾ ਸੋਰਸ ਬਣਿਆ ਰਹੇ। ਸੋ ਇਹ ਵੱਖ-ਵੱਖ ਜਿਹੜੀਆਂ ਸਟਾਲਸ ਲੱਗੀਆਂ ਨੇ ਉਹ ਦਿਖਾ ਰਿਹਾ ਤੁਹਾਨੂੰ। ਤੇ ਇਹ ਮੇਨ ਐਂਟਰੀ ਹੈ ਜਿੱਥੋਂ ਦੀ, ਉਸ ਦੇ ਲਾਗੇ ਦੀਆਂ ਹੀ ਤਸਵੀਰਾਂ ਨੇ। ਸੋ ਜਿੱਥੇ ਕੱਪੜੇ ਰੱਖੇ ਹੋਏ ਆ ਉਹਨਾਂ ਨੇ ਤੇ ਉਸ ਦੇ ਨਾਲ ਹੀ ਇਹ ਕੁਛ ਜਵੈਲਰੀ ਟਾਈਪ, ਕਾਫੀ ਮਾਲਾ ਅਲੱਗ-ਅਲੱਗ ਮੋਤੀਆਂ ਦੀਆਂ ਬਣੀਆਂ ਹੋਈਆਂ, ਉਹ ਇੱਥੇ ਰੱਖੀਆਂ ਹੋਈਆਂ ਸੀ। ਉਸ ਤੋਂ ਬਾਅਦ ਆ ਲਓ ਜੀ, ਆਪਣੇ ਪੰਜਾਬੀ ਭਰਾ ਆ ਗਏ ਹੁਣ, ਭੈਣ ਭਰਾ ਸਾਰੇ ਹੀ। ਇਹਨਾਂ ਨੇ ਵੀ ਇੱਥੇ ਕੱਪੜੇ, ਜੁੱਤੀਆਂ ਦੀਆਂ ਸਟਾਲਸ ਲਗਾਈਆਂ ਹੋਈਆਂ ਨੇ। ਇੱਥੇ ਨਾ ਇੱਕ ਹੋਰ ਬੜੀ ਰੋਮਾਂਚਕ ਜਿਹੀ ਗੱਲ ਸੁਣਨ ਨੂੰ ਮਿਲੀ। ਦੋ ਬਜ਼ੁਰਗ ਦੇਖ ਰਹੇ ਸੀ ਤੇ ਇੱਕ ਬਜ਼ੁਰਗ ਨੇ ਕਿਹਾ, ਕਹਿੰਦਾ ਜੀ ਵੀ ਜੁੱਤੀਆਂ ਆਪਾਂ ਦੇਖਦੇ ਹਾਂ ਵੀ ਲੇਡੀਜ਼ ਹੈ, ਲੇਕਿਨ ਲੇਡੀ ਜੁੱਤੀਆਂ ਨੂੰ ਦੇਖ ਨਹੀਂ ਰਹੀਆਂ। ਤੇ ਦੂਸਰੇ ਬਜ਼ੁਰਗ ਨੇ ਕਿਹਾ, ਕਹਿੰਦਾ ਜੀ ਕੋਈ ਗੱਲ ਨਹੀਂ, ਤੁਸੀਂ ਦੇਖ ਲਓ ਜਿਹੜੀਆਂ ਪਸੰਦ ਆ ਖਾਣ ਦੇ ਲਈ, ਬਾਕੀ ਕਹਿੰਦਾ ਜਿਹਨੂੰ ਜਿਸ ਤਰ੍ਹਾਂ ਦੀ ਪਸੰਦ ਆ ਉਹ ਆਪਣੀ ਲੈ ਜਾਊਗਾ। ਤੇ ਸਾਹਮਣੇ ਆ ਜੀ ਦੂਸਰੀ ਮੇਨ ਸਟੇਜ, ਜਿੱਧਰ ਨੂੰ ਆਪਾਂ ਚੱਲਦੇ ਹਾਂ, ਜਿੱਥੇ ਲੱਗਿਆ ਅੱਜ ਮੇਲਾ ਗਦਰੀ ਬਾਬਿਆਂ ਦਾ। ਸੋ 29ਵਾਂ ਮੇਲਾ ਗਦਰੀ ਬਾਬਿਆਂ ਦਾ ਇਹ ਅੱਜ ਪ੍ਰੋਗਰਾਮ ਇੱਥੇ ਕਰਵਾਇਆ ਜਾ ਰਿਹਾ ਹੈ। ਕਾਫੀ ਪੰਜਾਬ ਤੋਂ ਸਿੰਗਰ ਇੱਥੇ ਪਹੁੰਚੇ ਹੋਏ ਨੇ ਕਈ ਸਿੰਗਰਾਂ ਦੇ ਆਪਾਂ ਨੇ ਫੇਸਬੁੱਕ ਅਕਾਊਂਟਸ ਤੋਂ ਉੱਤੇ ਉਹਨਾਂ ਦੀ ਇਨਫੋਰਮੇਸ਼ਨ ਮਿਲੀ ਸੀ, ਉਹ ਵੀ ਇੱਥੇ ਪਹੁੰਚ ਰਹੇ ਨੇ। ਜ਼ਿਆਦਾ ਟਾਈਮ ਤਾਂ ਨਹੀਂ ਰੁਕਣਾ ਕਿਉਂਕਿ ਇੱਕ ਹੋਰ ਪ੍ਰੋਗਰਾਮ ਦਾ ਅੱਗੇ ਤੋਂ ਆ ਗਿਆ ਸੀ ਵੀ ਉੱਧਰ ਜਾਣਾ ਕਿਸੇ ਦੇ ਨਾਲ, ਫਰੈਂਡ ਸਰਕਲ ਦੇ ਨਾਲ, ਤੇ ਉੱਧਰ ਨੂੰ ਨਿਕਲਾਂਗੇ। ਫਿਲਹਾਲ ਇਹ ਗਦਰੀ ਬਾਬਿਆਂ ਦੀਆਂ ਤਸਵੀਰਾਂ, ਜਿਨ੍ਹਾਂ ਦੀ ਯਾਦ ਦੇ ਵਿੱਚ ਅੱਜ ਇਹ ਪ੍ਰੋਗਰਾਮ ਲਿਖਿਆ ਗਿਆ ਹੈ, ਉਹ ਇੱਥੇ ਲੱਗੀਆਂ ਹੋਈਆਂ ਨੇ। ਹਾਲਾਂਕਿ ਬਹੁਤ ਜ਼ਿਆਦਾ ਵਧੀਆ ਗੱਲ ਹੈ ਵੀ ਇਹ ਆਪਣੇ ਜਿਹੜੇ ਪਿਛੋਕੜ ਨੇ, ਆਪਣੇ ਬਜ਼ੁਰਗ ਹੋਏ ਨੇ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ। ਉਹਨਾਂ ਦੀਆਂ ਤਸਵੀਰਾਂ ਇਸ ਪ੍ਰੋਗਰਾਮ 'ਚ ਲੱਗੀਆਂ ਨੇ ਤੇ ਉਹਨਾਂ ਦੇ ਨਾਮ ਦੇ ਨਾਲ ਨਾਲ ਹੋਰ ਬਹੁਤ ਇਨਫੋਰਮੇਸ਼ਨ ਉਹਨਾਂ ਬਾਰੇ ਸਾਂਝੀ ਕੀਤੀ ਗਈ ਹੈ, ਤਾਂ ਕਿ ਜੋ ਵੀ ਇੱਥੇ ਆਵੇ, ਸਾਡੇ ਵਰਗੇ ਜਿਹਨਾਂ ਨੂੰ ਨਹੀਂ ਪਤਾ, ਤੇ ਉਹ ਆ ਕੇ ਸੁਣ ਸਕਣ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਸਟੇਜ ਵੱਲ ਤੇ ਇੱਥੋਂ ਦਾ ਵੀ ਸੁਣਦੇ ਹਾਂ ਵੀ ਕੀ ਕੁਛ ਸੁਨੇਹੇ ਜਿਹੜੇ ਦਿੱਤੇ ਜਾ ਰਹੇ ਨੇ।
ਵਿੱਚ ਵੀ ਜਿਹੜੇ ਪੱਕੇ ਵਸਨੀਕ ਬਣੇ ਹੁੰਦੇ ਨੇ, ਉਹਨਾਂ ਨੂੰ ਵੀ ਇਹ ਵੋਟ ਦਾ ਹੱਕ ਹਾਸਲ ਨਹੀਂ ਹੁੰਦਾ। ਤੇ ਇਸ ਧਰਤੀ ਦਾ ਵੀ ਇਹ ਇਤਿਹਾਸ ਰਿਹਾ, ਇੱਥੇ ਵੀ ਭਾਰਤੀਆਂ ਨੂੰ ਵੋਟ ਦਾ ਹੱਕ ਕਿਤੇ ਸੌਖਿਆਂ ਨਹੀਂ ਸੀ ਮਿਲਿਆ, ਉਹਨਾਂ ਨਾਲ ਵੀ ਵਿਤਕਰਾ ਹੁੰਦਾ ਰਿਹਾ ਸੀ। ਵਿਤਕਰਿਆਂ ਦੇ ਇੱਥੇ ਬਹੁਤ ਇਸ ਤਰ੍ਹਾਂ ਦੇ ਵਾਕਿਏ ਹੋਏ ਨੇ। ਇਹ ਵੀ ਇੱਕ ਨਸਲੀ ਵਿਤਕਰੇ ਦੀ ਘਟਨਾ ਸੀ, ਜਦੋਂ 1914 ਦੇ ਵਿੱਚ ਕਾਮਾਗਾਟਾ ਮਾਰੂ ਜਹਾਜ਼ ਨੂੰ ਕੰਢੇ ਨਹੀਂ ਸੀ ਲੱਗਣ ਦਿੱਤਾ ਗਿਆ। ਪੂਰੇ 2 ਮਹੀਨੇ ਮਈ ਚ ਆਏ ਜਹਾਜ਼ ਨੂੰ 23 ਜੁਲਾਈ ਤੱਕ ਵੈਨਕੂਵਰ ਦੇ ਖਾਰੇ ਪਾਣੀਆਂ 'ਚ ਬੰਦਰਗਾਹ ਤੇ ਖੜ੍ਹਾ ਕਰਨ ਲਈ ਮਜਬੂਰ ਕਰ ਦਿੱਤਾ ਗਿਆ ਸੀ। ਕਿਵੇਂ ਆਪਣੀ ਜਾਨ ਹੂਲ ਕੇ ਗੁਰਦੁਆਰਾ ਕਮੇਟੀਆਂ ਨੇ, ਇੱਥੇ ਪਹਿਲਾਂ ਵਸਦੇ ਪੰਜਾਬੀਆਂ ਨੇ ਉਹਨਾਂ ਨੂੰ ਰਸਦ ਪਹੁੰਚਾਈ ਤੇ ਕਿਸ ਤਰ੍ਹਾਂ ਫਿਰ ਉਹਨਾਂ ਨੂੰ ਵਾਪਸ ਜਾਣ ਦੇ ਲਈ ਕਿਹਾ ਗਿਆ, ਉਹ ਇੱਕ ਲੰਬਾ ਇਤਿਹਾਸ ਹੈ ਜਿਹੜਾ ਕਿਤਾਬਾਂ 'ਚ ਦਰਜ ਹੈ। ਤੇ ਮੇਲੇ ਉਹਨਾਂ ਦੀ ਯਾਦ 'ਚ ਲੱਗਦੇ ਨੇ ਜਿਨ੍ਹਾਂ ਨੇ ਸਾਡਾ ਜੀਵਨ ਇੱਥੇ ਸੌਖਾ ਕੀਤਾ, ਜਿਨ੍ਹਾਂ ਦੀ ਬਦੌਲਤ ਅਸੀਂ ਆਜ਼ਾਦ ਫਿਜ਼ਾ ਦੇ ਵਿੱਚ ਹਰ ਕੰਮ ਨੂੰ ਹੱਥ ਪਾ ਰਹੇ ਹਾਂ, ਹਰ ਸ਼ੋਬੇ 'ਚ ਅਸੀਂ ਸਫਲਤਾ ਦੇ ਨਵੇਂ ਝੰਡੇ ਗੱਡ
ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰ ਪਿਤਾ ਆਪਣਾ ਤੇ ਲਾਜ ਰੱਖ ਲਈ ਹਿੰਦੁਸਤਾਨੀਆਂ ਦੀ। ਪਹਿਲੇ ਨੰਬਰ ਤੇ ਸਦਾ ਪੰਜਾਬ ਆਉਂਦਾ, ਉਹ ਗੱਲ ਚੱਲਦੀ ਜਦੋਂ ਕੁਰਬਾਨੀਆਂ ਦੀ। ਹਰੀ ਸਿੰਘ ਨਲੂਏ ਨੇ ਐਸੀ ਧਾਕ ਪਾਈ, ਤੇ ਕੌਮ ਅੱਜ ਵੀ ਡਰੇ ਅਫਗਾਨੀਆਂ ਦੀ। ਤੇ ਮੱਖਣ ਬਰਾਲਾ ਊਧਮ ਸਿੰਘ ਦਾ ਨਾਮ ਸੁਣ ਕੇ ਤੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ, ਤੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ।
ਜਦੋਂ ਜਦੋਂ ਵੀ ਪਰਖ ਦਾ ਸਮਾਂ ਆਉਂਦਾ, ਜਦੋਂ ਜਦੋਂ ਵੀ ਪਰਖ ਦਾ ਸਮਾਂ ਆਉਂਦਾ, ਸੋਨਾ ਪਰਖਿਆ ਜਾਏ ਕਸਵੱਟੀਆਂ ਤੇ, ਮੋਤੀ ਛੱਪੜਾਂ ਵਿੱਚ ਨਾ ਹੋਣ ਪੈਦਾ। ਤੇ ਮਿਲਦੀ ਅਣਖ ਨਾ ਕਦੇ ਵੀ ਹੱਡੀਆਂ ਤੇ, ਤੇ ਮਿਲਦੀ ਅਣਖ ਨਾ ਕਦੇ ਵੀ ਹੱਡੀਆਂ ਤੇ।
ਉਹ ਆਦਰਾ ਮਾਣ ਵਾਲਾ ਰਾਣਾ ਸੱਚ ਲਿਖਦਾ, ਉਹ ਸੂਰਮੇ ਲੜਦੇ ਗਰਦਨਾਂ ਕੱਟੀਆਂ ਤੇ, ਸੂਰਮੇ ਲੜਦੇ ਗਰਦਨਾਂ ਕੱਟੀਆਂ ਤੇ।
ਕਲਗੀਧਰ ਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਮੈਨੂੰ ਚੋਂਚੀ ਜਦੋਂ ਚਲਾਉਂਦੇ ਨੇ, ਮੈਂ ਲੋਥਾਂ ਢੇਰੀ ਕਰਦੀ ਹਾਂ। ਤਲਵਾਰ ਮੈਂ ਕਲਗੀਧਰ ਤਲਵਾਰ ਮੈਂ ਕਲਗੀਧਰ ਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਮੈਨੂੰ ਚੋਂਚੀ ਜਦੋਂ ਚਲਾਉਂਦੇ ਨੇ, ਮੈਂ ਲੋਥਾਂ ਢੇਰੀ ਕਰਦੀ ਹਾਂ। ਤਲਵਾਰ ਮੈਂ ਕਲਗੀਧਰ ਦੀ ਹਾਂ।
ਮੈਂ ਤੀਰ ਸੱਚੀ ਸਰਕਾਰ ਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ। ਮੈਂ ਤੀਰ ਸੱਚੀ ਸਰਕਾਰ ਦਾ।
ਮੈਂ ਨਹੀਂ ਕਿਸੇ ਤੋਂ ਡਰਦੀ ਹਾਂ।
ਮੈਨੂੰ ਚੋਚੀ ਜਦੋਂ ਚਲਾਉਂਦੇ ਨੇ, ਮੈਂ ਲੋਕਾਂ ਢੇਰੀ ਕਰਦੀ ਹਾਂ। ਤਲਵਾਰ ਮੈਂ ਕਲਗੀਧਰ ਦੀ ਹਾਂ।
ਮੈਨੂੰ ਕਿਤਨਾ ਪਿਆਰ ਨੇ ਕਰਦੇ, ਕੀ ਦੱਸਾਂ ਤਲਵਾਰੇ। ਹਰਦਮ ਮੋਢੇ ਲਾ ਕੇ ਰੱਖਦੇ ਮੈਨੂੰ ਪ੍ਰੀਤਮ ਪਿਆਰੇ, ਮੈਨੂੰ ਪ੍ਰੀਤਮ ਪਿਆਰੇ।